ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਵਾਦ ਵਖਾਣ ਦੇ, ਮਾਇਆ ਮੋਹ ਸੁਆਏ। ਦੂਜੈ ਭਾਏ ਨਾਮ ਵਿਸਾਰਿਆ, ਮਨ ਮੂਰਖ ਮਿਲੈ ਸਜਾਏ। ਜਿਨ ਕੀਤੇ ਤਿਸੈ ਨ ਸੇਵਨੀ, ਦੀਦਾ ਰਿਜਕ ਸਮਾਏ। ਜਾਮ ਕਾ ਫਾਹਾ ਗਲਹੁ ਨ ਕੱਟੀਐ, ਫਿਰ ਫਿਰ ਆਵਹਿ ਜਾਏ। ਜਿਨ ਕਉ ਪੂਰਬ ਲਿਖਿਆ, ਸਤਿਗੁਰ ਮਿਲਿਆ ਤਿਨ ਆਏ। ਅਨ ਦਿਨ ਨਾਮ ਧਿਆਏ ਦੇ, ਨਾਨਕ ਸੱਚ ਸਮਾਏ। ਮਹੱਲਾ ਤੀਜਾ। ਸੱਚ ਵਣਜਹਿ ਸੱਚ ਸੇਵਦੇ, ਸੱਚ ਵਣਜਹਿ ਸੱਚ ਸੇਵਦੇ। ਜੇ ਗੁਰਮੁਖ ਪੈਰੀ ਪਾਹੇ, ਨਾਨਕ ਗੁਰ ਕੈ ਭਾਣੈ ਜੇ ਚੱਲਹਿ, ਸਹਜੇ ਸੱਚ ਸਮਾਹੇ। ਪੌੜੀ। ਆਸਾ ਵਿੱਚ ਆਤ ਦੁਖ ਘਣਾ, ਮਨਮੁਖ ਚਿਤ ਲਾਇਆ। ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਵਿੱਚੇ ਗਿਰਹਿ ਉਦਾਸ, ਅਲਿਪਤ ਲਿਵ ਲਾਇਆ। ਓਨਾ ਸੋਗ ਵਿਜੋਗ ਨ ਵਿਆਪਈ, ਹਰ ਭਾਣਾ ਭਾਇਆ। ਨਾਨਕ ਹਰ ਸੇਤੀ ਸਦਾ ਰਵ ਰਹੇ, ਧੁਰ ਲਏ ਮਿਲਾਇਆ।
ਸ਼ਲੋਕ ਮਹੱਲਾ ਤੀਜਾ। ਪਰਾਈ ਅਮਾਨ ਕਿਉ ਰਖੀਐ, ਦਿੱਤੀ ਹੀ ਸੁਖ ਹੋਏ। ਗੁਰ ਕਾ ਸ਼ਬਦ ਗੁਰ
ਠੀਕ ਹੈ।
ਗੁਰ ਥੈ ਟਿਕੈ,
ਗੁਰ ਕਾ ਸ਼ਬਦ ਗੁਰ ਥੈ ਟਿਕੈ,
ਹੋਰ ਥੈ ਪ੍ਰਗਟ ਨ ਹੋਏ। ਅੰਨੇ ਵਸ ਮਾਣਕ ਪਿਆ, ਘਰ ਘਰ ਵੇਚਣ ਜਾਏ। ਉਹਨਾਂ ਪਰਖ ਨ ਆਵਈ, ਅੱਡ ਨ ਪੱਲੇ ਪਾਏ। ਜੇ ਆਪ ਪਰਖ ਨ ਆਵਈ, ਤਾਂ ਪਾਰਖੀਆ ਥਾਵ ਲਿਓ ਪਰਖਾਏ।
ਜੇ ਆਪ ਪਰਖਣਾ ਆਵਈ, ਇੱਥੇ ਵਿਸਰਾਮ, ਤਾਂ ਪਾਰਖੀਆ ਥਾਵੋ ਲਇਓ ਪਰਖਾਏ।
ਜੇ ਉਸ ਨਾਲ ਚਿਤ ਲਾਏ, ਤਾਂ ਵਥ ਲਹੈ।
ਹੈ, ਇੱਥੇ ਵਿਸਰਾਮ ਹੈ। ਜੇ ਉਸ ਨਾਲ ਚਿੱਤ ਲਾਏ ਤਾਂ ਵਥ ਲਹੈ।
ਨੌ ਨਿਦ ਪੱਲੇ ਪਾਏ। ਘਰ ਹੋਦੈ ਧਨ ਜਗ ਭੁਖਾ ਮੁਆ।
ਘਰ ਹੋਦੈ ਧਨ ਜਗ ਭੁੱਖਾ ਮੁਆ।
ਬਿਨ ਸਤਿਗੁਰ ਸੋਝੀ ਨ ਹੋਏ। ਸ਼ਬਦ ਸੀਤਲ ਮਨ ਤਨ ਵਸੈ, ਤਿੱਥੈ ਸੋਗ ਵਿਜੋਗ ਨ ਕੋਏ। ਵਸਤ ਪਰਾਈ ਆਪ ਗਰਭ ਕਰੇ।
ਵਸਤ ਪਰਾਈ ਆਪ ਗਰਭ ਕਰੇ।
ਮੂਰਖ ਆਪ ਗਣਾਏ। ਨਾਨਕ ਬਿਨ ਬੂਝੈ ਕਿਨੈ ਨਾ ਪਾਇਓ, ਫਿਰ ਫਿਰ ਆਵੈ ਜਾਏ।
ਫਿਰ ਫਿਰ ਆਵੈ ਜਾਏ।
ਮਹੱਲਾ ਤੀਜਾ। ਮਨ ਅਨੰਦ ਭਇਆ ਮਿਲਿਆ ਹਰ ਪ੍ਰੀਤਮ, ਸਰਸੇ ਸੱਜਣ ਸੰਤ ਪਿਆਰੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਅਨੰਦ ਭਇਆ, ਇੱਥੇ ਠਮਕ, ਮਿਲਿਆ ਹਰ ਪ੍ਰੀਤਮ, ਇੱਥੇ ਵਿਸਰਾਮ ਹੈ। ਸਰਸੇ ਇੱਥੇ ਯਮਕ ਲਾ ਦੇਣੀ ਹੈ। ਸੱਜਣ ਸੰਤ ਪਿਆਰੇ, ਸਰਸੇ ਇੱਥੇ ਯਮਕ ਲਾ ਦੇਣੀ ਹੈ, ਸੱਜਣ ਸੰਤ ਪਿਆਰੇ।
ਜੋ ਧੁਰ ਮਿਲੇ ਨ ਵਿਛੜਹਿ ਕਬਹੂ, ਜੇ ਆਪ ਮੇਲੇ ਕਰਤਾਰੇ। ਅੰਤਰ ਸ਼ਬਦ ਰਵਿਆ ਗੁਰ ਪਾਇਆ, ਸਗਲੇ ਦੂਖ ਨਿਵਾਰੇ। ਹਰ ਸੁਖ ਦਾਤਾ ਸਦਾ ਸਲਾਹੀ, ਅੰਤਰ ਰੱਖਾਂ ਉਰ ਧਾਰੇ। ਮਨਮੁਖ ਤਿਨ ਕੀ ਬਖੀਲੀ ਕੇ ਕਰੇ, ਜੇ ਸੱਚਾ ਸ਼ਬਦ ਸਵਾਰੇ। ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ।
ਉਹਨਾਂ ਦੀ ਆਪ ਪਤ ਰਖਸੀ ਮੇਰਾ ਪਿਆਰਾ।
ਸਰਣਾਗਤ ਪਏ ਗੁਰਦੁਆਰੇ।
ਸਰਣਾਗਤ ਪਏ ਗੁਰਦੁਆਰੇ।
ਸ਼ਰਨਾਗਤ।
ਇਕੱਠਾ ਹੀ ਸਰਣਾਗਤ।
ਨਾਨਕ ਗੁਰਮੁਖ ਸੇ ਸੁਹੇਲੇ ਭਏ, ਮੁਖ ਊਜਲ ਦਰਬਾਰੇ। ਪੌੜੀ। ਇਸਤਰੀ ਪੁਰਖੈ ਬਹੁ ਪ੍ਰੀਤ, ਮਿਲ ਮੋਹ ਵਧਾਇਆ। ਪੁੱਤਰ ਕਲੱਤਰ ਨਿਤ ਵੇਖੈ, ਵਿਗਸੈ ਮੋਹਿ ਮਾਇਆ।
ਪੁੱਤਰ ਕਲੱਤਰ ਨਿਤ ਵੇਖੈ, ਇੱਥੇ ਵਿਸਰਾਮ ਹੈ। ਵਿਗਸੈ ਮੋਹ ਮਾਇਆ।
ਦੇਸ ਪਰਦੇਸ ਧਨ ਚੁਰਾਏ।
ਚੋਰ ਆਏ।
ਚੁਰਾਏ।
ਚੁਰਾਏ ਔਂਕੜ ਨਹੀਂ ਹੈ ਇਹਦੇ?
ਹੋੜਾ ਲੱਗਣਾ।
ਅੱਛਾ, ਹੋੜਾ, ਹੋੜੇ ਨਾਲ ਪਾਠ। ਦੇਸ ਪਰਦੇਸ ਧਨ ਚੋਰਾਏ।
ਦੇਸ ਪਰਦੇਸ ਧਨ ਚੋਰਾਏ, ਆਣ ਮੁਹਿ ਪਾਇਆ। ਅੰਤ ਰੋਵੈ ਵੈਰ ਵਿਰੋਧ।
ਅੰਤ ਹੋਵੈ।
ਅੰਤ ਹੋਵੈ ਵੈਰ ਵਿਰੋਧ, ਕੋ ਸਕੈ ਨ ਛਡਾਇਆ। ਨਾਨਕ ਵਿਣ ਨਾਵੈ ਤ੍ਰਿਗ ਮੋਹ, ਜਿਤ ਲਗ ਦੁਖ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।